ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਹੋਰ ਠੀਕ ਠਾਕ? ਹਾਂਜੀ, ਪਾਈਪ ਹੋ ਗਈ ਖਰਾਬ ਅੱਜ, ਇਹ ਕਰਾਉਂਦੇ ਆ ਸਹੀ, ਪਲੰਬਰ ਆਉਣ ਡਿਆ। ਹੋਰ ਸੁਣਾਓ, ਠੀਕ ਠਾਕ? ਘਰ ਪਰਿਵਾਰ ਸਾਰਿਆਂ ਦੇ ਠੀਕ ਠਾਕ ਆ? ਚੜ੍ਹਦੀ ਕਲਾ। ਹਾਂਜੀ, ਮੈਂ ਹੁਣ ਪੱਠੇ ਵੱਢ ਕੇ ਹਟਿਆ। ਮਾਲ ਡੰਗਰ ਸਾਰਾ ਇੱਥੇ ਬੰਨ੍ਹਤਾ ਸੁੱਖ ਸੁਖਾ ਨਾਲ, ਮਾਲਕ ਦੀ ਕਿਰਪਾ ਨਾਲ ਠੀਕ ਠਾਕ ਆ ਸਾਰੇ। ਗੋਹੇ ਕੂੜੇ ਦਾ ਕੰਮ ਵੀ ਹੋ ਗਿਆ, ਸਾਫ ਸਫਾਈ ਪੂਰੀ ਹੋ ਗਈ ਆ। ਇੱਧਰ ਆਏ ਸਾਫ ਸਫਾਈ ਪੂਰੀ ਹੋ ਗਈ। ਤੇ ਚਲੋ ਇੰਨਾ ਵੀ ਕੰਮ ਕਰੀਦਾ ਜੀ, ਅਗਾੜੀ ਮਾਲਕ ਦੇ ਹੱਥ ਸਭ ਕੁਝ ਕਰਨਾ ਉਹੀ ਆ, ਬੰਦਾ ਕੁਝ ਵੀ ਨਹੀਂ ਇੱਥੇ ਕਰ ਸਕਦਾ। ਆ ਜੀ ਹੁਣ ਖੁਰਲੀ ਹੋ ਗਈ ਖਾਲੀ, ਇਹਦੇ ਵਿੱਚ ਤੂੜੀ ਤੜੀ ਪਾ ਕੇ, ਪੱਠੇ ਪੁੱਠੇ ਪਾ ਕੇ ਕਰੀਆਂ ਰੈਡੀ ਕਰ ਦੇਣਾ ਕੰਮ ਸਾਰਾ ਹੀ ਆਪਾਂ। ਉਹ ਰੋਜ਼ ਰੋਜ਼ ਸਫਾਈ ਵੀ ਚਾਹੀਦੀ ਹੈ ਨਾ, ਖੁਰਲੀ ਵੀ ਸਾਫ਼ ਹੋਣੀ ਚਾਹੀਦੀ ਆ। ਹੂੰ। ਮਾਲ ਡੰਗਰ ਦਾ ਵਧੀਆ ਰਹਿੰਦਾ ਕੰਮ। ਤੇ ਕੱਲ੍ਹ ਡੰਗਰ ਨਵਾਏ ਸੀ, ਅੱਜ ਨਵਾਉਣ ਵਾਲੇ ਆ। ਮੈਂ ਕਿਹਾ ਠਹਿਰ ਕੇ ਨਵਾਵਾਂਗੇ। ਅਜੇ ਹੋਰ ਕੰਮ, ਬਾਹਰ ਪਾਣੀ ਲਾਇਆ ਸੀ ਖੇਤਾਂ ਨੂੰ, ਕਣਕ ਨੂੰ ਪਾਣੀ ਲਾਇਆ। ਇਹ ਆ ਆਪਣੀ ਮਾਟੋ ਆ। ਮਾਟੋ, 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 ਹੂੰ ਮਾਟੋ, ਹਾਂ ਨੀ ਮਾਟੋ, ਮਾਟੋ, ਇਹ ਮਾਟੋ ਹੀ, ਇਹ ਆਪਣੀ ਮਾਟੋ ਆ। ਹੂੰ ਮਾਟੋ, ਇਹ ਆਪਣੀ ਮਾਟੋ ਆ। ਉਹ ਦੂਜੀਆਂ ਪਰਲੇ ਪਾਸੇ ਬੱਝੀਆਂ ਤੋਂ। ਤੇ ਵਧੀਆ ਆਹ ਪੱਠੇ ਆਪਾਂ ਇੱਥੋਂ ਵੱਢ ਲਏ ਆ। ਹੁਣ ਇਹਨੂੰ ਕੁਤਰਾਂਗੇ, ਕੁਤਰ ਕੇ ਫਿਰ ਪਾ ਕੇ ਫੇਰ ਜਾਵਾਂਗੇ ਬਾਹਰ ਪੈਲੀਆਂ ਨੂੰ। ਤੇ ਸਾਈਕਲ ਨਾਲ ਚਾਬੀ ਲਈ ਟੰਗ ਆਪਾਂ। ਹੂੰ ਆਹ ਆਪਣਾ ਟਰੈਕਟਰ ਖਲੋਤਾ ਜੀ, ਇਹ ਵੀ ਧੋਣ ਵਾਲਾ ਵਾ ਹੁਣ। ਕੱਲ੍ਹ ਨੂੰ ਲਾ ਕੇ ਧੋਵਾਂਗੇ ਇਹਨੂੰ, ਅੱਜ ਸਮਾਂ ਨਹੀਂ ਹੈਗਾ। ਤੇ ਆਹ ਆਪਣਾ ਮਾਲ ਡੰਗਰ ਬੱਝਾ, ਝੋਟੀਆਂ ਦੋ। ਬਾਕੀ ਗੁਰੂ ਰਾਮਦਾਸ ਦੀ ਕਿਰਪਾ ਜੀ, ਸਭ ਠੀਕ ਠਾਕ। ਤੇ ਆਵੇ ਪਹਿਲਾਂ ਸਾਰਾ ਇੱਧਰ ਸਾਫ ਸਫਾਈ ਹੋ ਗਈ ਆ। ਤੇ ਹੁਣ ਇਹਨਾਂ ਵਾ ਵੀ ਪੱਠੇ ਪਾਉਣ ਦਾ ਕੰਮ ਆ, ਇੱਕ ਵਾਰੀ ਹੁਣ ਖੁਰਲੀਆਂ ਭਰ ਦਾਂਗੇ ਤੇ ਮੁੜ ਕੇ ਸ਼ਾਮਾਂ ਨੂੰ ਫੇਰ ਕੀ ਉਹਦਾ ਨਾਂ, ਇਹਨਾਂ ਨੂੰ ਮਾਲ ਡੰਗਰ ਉੱਤੇ ਬੰਨ੍ਹ ਦਾਂਗੇ। ਬਾਕੀ ਇਹ ਆ ਵੀ ਵਧੀਆ ਜੀ, ਕੰਮਕਾਰ ਗੁਰੂ ਰਾਮਦਾਸ ਦੀ ਕਿਰਪਾ ਨਾਲ ਠੀਕ ਠਾਕ ਚੱਲੀ ਜਾਂਦਾ। ਬਾਕੀ ਇਹ ਆ ਵੀ ਸਪੋਰਟ ਕਰਿਆ ਕਰੋ ਜੀ ਜਿੰਨੀ ਹੁੰਦੀ ਵੱਧ ਤੋਂ ਵੱਧ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅਤੇ YouTube ਦਾ ਵੀ ਧੰਨਵਾਦ, ਆਪਣਾ ਚੈਨਲ ਮਨੋ ਹੋ ਗਿਆ। ਸਾਰਿਆਂ ਦਾ ਨਾ ਬਹੁਤ ਬਹੁਤ ਧੰਨਵਾਦ। ਮੈਂ ਨਹੀਂ ਜਾਣਦਾ ਕਿ ਮੈਂ ਇੱਥੋਂ ਤੱਕ ਪਹੁੰਚਾਂਗਾ, ਪਰ ਇਹ ਆ ਵੀ ਸਾਰਿਆਂ ਨੇ ਬਹੁਤ ਜ਼ਿਆਦਾ ਸਪੋਰਟ ਕੀਤੀ ਆਪਣੀ। ਗੰਗਾ ਭੈਣ, ਇਹਨੇ ਵੀ ਸਪੋਰਟ ਕੀਤੀ ਮੇਰੀ। ਦੀਪਾ ਭੈਣ, ਇਹਨੇ ਵੀ ਬਹੁਤ ਜ਼ਿਆਦਾ ਸਪੋਰਟ ਕੀਤੀ ਅਤੇ ਮਮਤਾ ਸਿਸਟਰ, ਇਹਨੇ ਵੀ ਸਪੋਰਟ ਕੀਤੀ। ਰਾਜ ਭਗਤੀ ਸਿਸਟਰ ਆ, ਇਹਨਾਂ ਸਾਰਿਆਂ ਨੇ ਬਹੁਤ ਜ਼ਿਆਦਾ ਸਪੋਰਟ ਕੀਤੀ ਮੇਰੀ ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਿਵਾਹ ਭੈਣ ਵਿਵਾਹ ਭੈਣ ਨੇ ਵੀ ਬੜੀ ਸਪੋਰਟ ਕੀਤੀ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੇ ਨਾ ਬਹੁਤ ਜ਼ਿਆਦਾ ਸਪੋਰਟ ਕੀਤੀ ਆ ਅਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਅਤੇ ਬਾਕੀ ਇਹ ਆ ਵੀ ਚਲੋ ਸਿੱਧੇ ਸਾਦੇ ਬੰਦੇ ਆ, ਕੋਈ ਜ਼ਿਆਦਾ ਵੀਡੀਓ ਬਣਾਉਣੀ ਨਹੀਂ ਆਉਂਦੀ ਆਪਾਂ ਨੂੰ, ਕੋਈ ਆਪਣਾ ਜ਼ਿਆਦਾ ਨੌਲੇਜ ਨਹੀਂ ਹੈਗੀ ਇਹਦੇ ਬਾਰੇ। ਮੋਬਾਇਲ ਜਿਹੜਾ ਮੇਰੇ ਕੋਲ ਉਹ ਵੀ ਥੋੜ੍ਹਾ ਖਰਾਬ ਜਿਹਾ, ਉਹਦਾ ਕੈਮਰਾ ਸਹੀ ਨਹੀਂ ਹੈਗਾ ਅਤੇ ਬਸ ਟਾਈਮ ਪਾਸ ਹੀ ਆ। ਅਤੇ ਚਲੋ ਇੰਨਾ ਵੀ ਟਾਈਮ ਪਾਸ ਹੋਈ ਜਾਂਦਾ ਮਾੜਾ ਮੋਟਾ ਗਰੀਬ ਦਾ, ਹੋਰ ਕੀ। ਹਾਂ, ਅਤੇ ਸਪੋਰਟ ਕਰਿਆ ਕਰੋ ਜੀ ਜਿੰਨੀ ਹੁੰਦੀ ਵੱਧ ਤੋਂ ਵੱਧ। ਅਤੇ ਹੁਣ ਪਲੰਬਰ ਆਉਣ ਵਾਲਾ ਵਾ, ਪਲੰਬਰ ਨੂੰ ਲਿਆ ਕੇ ਅਤੇ ਉਹ ਥੋੜ੍ਹਾ ਕੰਮ ਕਰਨ ਵਾਲਾ ਉਹ ਕਰਾਉਂਦੇ ਹਾਂ। ਅਤੇ ਮੈਂ ਸੋਚਿਆ ਸੀ, ਮੈਂ ਕਿਹਾ ਚਲੋ ਅੱਜ ਤੁਹਾਨੂੰ ਦਿਖਾ ਦਾਂ ਸਿੱਧੇ ਸਾਦੇ ਜੱਟ ਜੀ ਆਪਣਾ ਜੋ ਵੀ ਧੰਦਾ ਜੀ। ਹਾਂ, ਇੱਥੇ ਖੁਰਲੀ ਬਣਾਈ ਇੱਧਰ ਅਤੇ ਹੁਣ ਆਹ ਪੱਠੇ ਕੁਤਰ ਕੇ ਅਤੇ ਇੱਕ ਵਾਰੀ ਖੁਰਲੀਆਂ ਭਰ ਦੇਣੀਆਂ ਸਾਰੀਆਂ ਹੀ। ਸ਼ਾਮਾਂ ਤਾਈਂ ਮਤਲਬ ਪੂਰਾ ਰੈਡੀ ਕਰ ਦੇਣਾ ਕੰਮ ਇਹ। ਬਾਕੀ ਹੁਣ ਬਾਹਰ ਜਾਵਾਂਗੇ, ਤੁਹਾਨੂੰ ਉੱਥੋਂ ਬਾਹਰੋਂ ਵੀ ਦਿਖਾਇਆ ਕਰਾਂਗੇ ਜੋ ਜੋ ਆਪਾਂ ਕਰਮ ਕਰਦੇ ਹਾਂ ਜੀ। ਮੈਂ ਤਾਂ ਉਹੀ ਬਣਾ ਸਕਦਾ ਨਾ, ਮੈਂ ਕਿਹੜਾ ਵੀ ਹੁਣ ਨਵੇਂ ਟੂਰ 'ਤੇ ਜਾਣਾ ਜਾਂ ਕਿਸੇ ਟੂਰ 'ਤੇ ਜਾਣਾ, ਲੰਮੇ ਟੂਰ 'ਤੇ ਬੰਦਾ ਜਾਵੇ ਫੇਰ ਹੀ ਹੁੰਦਾ। ਬਾਕੀ ਇਹ ਆ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਜਿਨ੍ਹਾਂ ਨੇ ਵੀ ਮੈਨੂੰ ਫੋਲੋ ਕੀਤਾ ਔਰ ਦਿਲ ਦੀਆਂ ਗਹਿਰਾਈਆਂ ਦੇ ਨਾਲ ਧੰਨਵਾਦ ਸਾਰਿਆਂ ਦਾ। ਅਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਵੀਰ ਦੀ ਜਿੰਨਾ ਵੀ ਹੁੰਦਾ ਵੱਧ ਤੋਂ ਵੱਧ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you you YouTube, thank you YouTube family, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ। ਅਤੇ ਸਪੋਰਟ ਕਰਿਆ ਕਰੋ ਜੀ ਜਿੰਨੇ ਹੁੰਦੀ ਵੱਧ ਤੋਂ ਵੱਧ। ਹਾਂ, ਬਾਕੀ ਇਹ ਆ ਵੀ ਕੋਈ ਜ਼ਿਆਦਾ ਵੱਡੇ ਕ੍ਰੈਡਿਟ ਹੈ ਨਹੀਂ ਆਪਾਂ ਨੂੰ, ਨਾ ਮੈਨੂੰ ਪਤਾ ਹੀ ਆ ਵੀ ਕਿਸ ਤਰ੍ਹਾਂ ਵੀਡੀਓ ਕਰਦੇ ਆ, ਕਿਸ ਤਰ੍ਹਾਂ ਐਡਿਟ ਕਰਦੇ, ਕੀ ਕੁਝ ਕਰਦੇ, ਮੈਨੂੰ ਕੁਝ ਨੌਲੇਜ ਨਹੀਂ ਹੈਗੀ ਜ਼ਿਆਦਾ। ਅਤੇ ਜੋ ਵੀ ਆ, ਬਾਕੀ ਇਹ ਆ ਵੀ ਬਣਾ ਕੇ ਪਾ ਦੇ ਦੀ ਮਾੜੀ ਮੋਟੀ। ਹਾਂਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।